ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਨੂੰ ਜੀ, ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ vlog ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਨਵੀਂ ਵੀਡੀਓ, ਤੇ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਵੀਡੀਓ। ਤੇ ਜੇਕਰ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ ਇੱਕ ਫੇਸ਼ੀਅਲ ਕਿੱਟ, ਜੋ ਕਿ ਬਹੁਤ ਵਧੀਆ ਹੈਗੀ ਛਾਈਆਂ ਵਾਸਤੇ, ਜਿਹੜੀਆਂ ਸਕਿਨ ਤੇ ਛਾਈਆਂ ਹੋ ਜਾਂਦੀਆਂ ਨੇ ਬਹੁਤ ਜ਼ਿਆਦਾ, ਤੇ ਉਹਨਾਂ ਵਾਸਤੇ ਲੈ ਕੇ ਆਈ ਹੈਗੀ। ਤੇ ਮੇਰੇ ਵੀ ਪਹਿਲਾਂ ਬਹੁਤ ਜ਼ਿਆਦਾ ਛਾਈਆਂ ਸੀਗੀਆਂ ਫੇਸ ਤੇ, ਤੇ ਹੁਣ ਇਹ ਨਾ ਬਹੁਤ ਫਰਕ ਪੈ ਗਿਆ। ਹੁਣ ਤਾਂ ਬਹੁਤ ਬਸ ਹਲਕੀਆਂ ਫੁਲਕੀਆਂ ਦੁਬਾਰਾ ਰਹਿ ਗਈਆਂ, ਉਹ ਵੀ ਪ੍ਰੈਗਨੈਂਸੀ ਦਾ ਕਰਕੇ ਹੋਈਆਂ ਹੁਣ। ਤੇ ਹਜੇ ਮੈਂ ਇਹ ਫੇਸ਼ੀਅਲ ਕਰਾਇਆ ਨਹੀਂਗਾ ਪ੍ਰੈਗਨੈਂਸੀ ਤੋਂ ਬਾਅਦ, ਡਿਲੀਵਰੀ ਤੋਂ ਬਾਅਦ, ਤਾਂ ਕਰਕੇ। ਤੇ ਇਹਦਾ ਬਹੁਤ ਵਧੀਆ ਰਿਜ਼ਲਟ ਹੈ ਜੀ, ਰਿਜ਼ਲਟ ਇਹਦਾ ਬਹੁਤ ਵਧੀਆ ਜੀ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਵੇਖੋ ਜੀ ਇਹਨੂੰ, ਕਿੱਟ ਨੂੰ। ਤੇ ਜਿਵੇਂ ਕਿ ਭੈਣ ਭਰਾਵਾਂ ਦੇ ਛਾਈਆਂ ਪੈ ਜਾਂਦੀਆਂ, ਕਾਲਸ ਜੀ ਹੋ ਜਾਂਦੀ ਫੇਸ ਤੇ, ਕਈਆਂ ਦੇ ਤਾਂ ਵੀਕਨੈਸ ਕਾਰਨ ਹੋ ਜਾਂਦੀ, ਜਿਵੇਂ ਵੀਕਨੈਸ ਹੋ ਜਾਂਦੀ ਹੈਗੀ, ਤੇ ਜਾਂ ਪ੍ਰੈਗਨੈਂਸੀ 'ਚ ਹੋ ਜਾਂਦੀ ਹੈ ਭੈਣਾਂ ਦੇ ਤਾਂ ਕਾਫੀ ਜਿਵੇਂ ਹੁੰਦੀ ਹੈਗੀ, ਬਹੁਤ ਜ਼ਿਆਦਾ ਪ੍ਰੈਗਨੈਂਸੀ ਦਾ ਕਰਕੇ ਹੁੰਦੀ ਹੈਗੀ ਛਾਈਆਂ ਦੀ ਪ੍ਰੋਬਲਮ। ਤੇ ਮੈਨੂੰ ਵੀ ਬਹੁਤ ਜ਼ਿਆਦਾ ਹੋ ਗਈ ਸੀਗੀ ਪਹਿਲਾਂ ਬੇਟੇ ਵਾਰੀ ਪ੍ਰੈਗਨੈਂਸੀ 'ਚ, ਤੇ ਹੁਣ ਇਸ ਵਾਰ ਵੀ ਹੋ ਗਈ ਸੀ, ਥੋੜ੍ਹੀ ਬਹੁਤੀ ਸੀਗੀ ਪਰ, ਤੇ ਬਹੁਤ ਘੱਟ ਸੀਗੀ ਇਸ ਵਾਰ ਤਾਂ। ਤੇ ਮੈਂ ਲੈ ਕੇ ਆਈ ਤੁਹਾਡੇ ਵਾਸਤੇ ਬਹੁਤ ਵਧੀਆ ਕਿੱਟ, facial ਕਿੱਟ। ਤੁਸੀਂ ਵੀ ਜ਼ਰੂਰ ਇੱਕ ਵਾਰ ਇਹ ਟਰਾਈ ਕਰਕੇ ਦੇਖਿਓ। ਤੇ ਇਹ ਮੈਂ ਮੰਗਵਾਈ ਸੀਗੀ ਮੀਸ਼ੋ ਤੋਂ, ਸਪੈਸ਼ਲ ਇਹ ਛਾਈਆਂ ਵਾਸਤੇ ਹੀ ਹੈਗੀ। ਤੇ ਹਜੇ ਮੈਂ ਤਾਂ ਦੁਬਾਰਾ ਕਰਵਾ ਨਹੀਂ ਰਹੀ ਫੇਸ਼ੀਅਲ, ਨਹੀਂ ਤਾਂ ਹੁਣ ਇਹ ਖਤਮ ਹੋ ਜਾਂਦੀ। ਤੇ ਜਦੋਂ ਵੀ ਇਹ ਕਰਵਾਉਣੀ ਆ ਮੈਂ, ਤੇ ਬਹੁਤ ਵਧੀਆ ਗਲੋ ਆ ਜਾਂਦਾ ਇਹਦੇ ਨਾਲ, ਤਾਂ ਮੈਨੂੰ ਦੁਬਾਰਾ ਲੋੜ ਨਹੀਂ ਪੈਂਦੀ ਜਲਦੀ ਇਹਦੀ। ਤਾਂ ਸਾਰੀਆਂ ਛਾਈਆਂ ਵਗੈਰਾ ਉਹ ਹੋ ਜਾਂਦੀਆਂ ਨੇ, ਮਿਟ ਜਾਂਦੀਆਂ, ਮਤਲਬ ਇਹਦੇ ਨਾਲ ਲਹਿ ਜਾਂਦੀਆਂ ਨੇ, ਕਾਲਸ ਜਿਵੇਂ ਹੁੰਦੀ ਹੈ ਜੋ ਵੀ ਫੇਸ ਤੇ। ਤੇ ਹੁਣ ਮੈਂ ਇਹ ਤੁਹਾਨੂੰ ਦਿਖਾ ਰਹੀ ਹਾਂ, ਇਹ ਕਿੱਟ ਹੈਗੀ। ਥੋੜੀ ਪ੍ਰੋਬਲਮ ਆ ਰਹੀ ਹੈ ਸੂਰਜ ਦਾ ਕਰਕੇ, ਸੂਰਜ ਸਾਹਮਣੇ ਪੈ ਰਿਹਾ। ਇਹ ਵਾਲੀ ਹੈ, ਸਪੈਸ਼ਲ ਪਿਗਮੈਂਟੇਸ਼ਨ ਵਾਸਤੇ ਹੈ ਇਹ। ਤੇ ਇਹ ਮੀਸ਼ੋ ਤੋਂ ਮੰਗਵਾਈ ਸੀਗੀ ਇਹ ਮੈਂ ਕਿੱਟ। ਕਿੱਦਾਂ ਵੀ ਸ਼ੋ ਹੋ ਨਹੀਂ ਰਹੀ, ਚਲੋ ਮੈਂ ਤੁਹਾਨੂੰ ਬਾਅਦ ਚੋਂ ਕਰੂੰਗੀ। ਤੇ ਇਹਦੇ 6 ਸਟੈਪ ਆ ਜੀ, 6 ਸਟੈਪ ਲਿਖੇ ਹੋਏ ਆ। ਤੇ ਇਹ ਕਿੱਟ ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰਕੇ ਵੇਖਿਓ ਜੀ, ਬਹੁਤ ਵਧੀਆ ਹੈਗੀ ਆ ਇਹ। ਤੇ ਹਾਂਜੀ, ਇੱਕ ਵਾਰ ਇਹ ਕਿੱਟ ਜ਼ਰੂਰ ਤੁਸੀਂ ਟਰਾਈ ਕਰਕੇ ਵੇਖੋ ਫੇਸ਼ੀਅਲ। ਤਾਂ ਜਿਵੇਂ ਮਤਲਬ ਆਪਾਂ ਪਾਰਲਰ ਵਗੈਰਾ ਤੇ ਜਾਂਦੇ ਹਾਂ ਤਾਂ 700-800 ਤੋਂ ਸਟਾਰਟਿੰਗ ਹੁੰਦੇ ਹੈਗੇ ਫੇਸ਼ੀਅਲ, ਤਾਂ ਆਪਾਂ ਇਹ ਇੱਕ ਵਾਰ ਘਰ ਮੰਗਵਾ ਸਕਦੇ ਹੈਗੇ। ਇਹ ਮੈਨੂੰ ਪਈ ਸੀ ਕਿੱਟ, ਇਹ ਪ੍ਰਾਈਜ਼ ਤਾਂ ਇਹ ਤਾਂ ਲਿਖਿਆ ਹੋਇਆ 1100, ਤੇ ਮਤਲਬ ਜਦੋਂ ਮੈਂ ਮੰਗਵਾਈ ਸੀਗੀ ਤਾਂ ਇਹ ਮੈਨੂੰ 650 ਰੁਪਏ ਦੀ ਮਿਲੀ ਸੀਗੀ। ਪ੍ਰਾਈਜ਼ ਇਹਦਾ 1100 ਲਿਖਿਆ ਹੋਇਆ, ਤੇ ਜਦੋਂ ਮੰਗਵਾਈ ਸੀਗੀ ਮੀਸ਼ੋ ਤੇ ਆਫਰ ਵਗੈਰਾ ਚੱਲ ਰਹੇ ਸੀਗੇ, ਤਾਂ ਇਹ ਮੈਨੂੰ 650 ਦੀ ਪੈ ਗਈ ਸੀਗੀ ਕਿੱਟ ਇਹ। ਤਾਂ ਇਹ 'ਚ 6 ਸਟੈਪ ਨੇਗੇ, ਸਾਰੇ ਸਟੈਪ ਮੈਂ ਤੁਹਾਨੂੰ ਦਿਖਾਉਣੀ ਹੈਗੀ। ਤੇ ਜਿਨ੍ਹਾਂ ਨੂੰ ਇਹ ਘਰ ਮਤਲਬ ਕਰਨਾ ਆਉਂਦਾ ਫੇਸ਼ੀਅਲ ਵਗੈਰਾ, ਉਹ ਕਰ ਸਕਦੇ ਹੈਗੇ ਇਹ। ਤੇ ਇਹ ਹੈਗਾ ਜੀ ਇਹਦਾ ਪਹਿਲਾ ਸਟੈਪ, ਇਹ ਵਾਲਾ। ਤੇ ਇਹ ਹੈਗਾ ਕਲੀਨਜ਼ਰ, ਤੇ ਦੂਸਰਾ ਸਟੈਪ ਹੈਗਾ ਇਹ ਵਾਲਾ। ਇਹ ਹੈਗਾ ਸਕਰਬ ਆ ਦੂਸਰਾ ਸਟੈਪ। ਤੇ ਤੀਸਰਾ ਹੈਗਾ ਜੀ ਇਹਦਾ ਮਸਾਜ ਜੈਲ ਹੈਗੀ, ਤੀਸਰਾ ਸਟੈਪ ਇਹ ਵਾਲਾ। ਇਹ ਤੇ ਚੌਥਾ ਹੈਗਾ ਇਹ ਵਾਲਾ ਜੀ। ਇਹ ਹੈਗੀ ਮਸਾਜ ਕਰੀਮ, ਚੌਥਾ ਸਟੈਪ ਹੈਗਾ ਇਹਦਾ ਇਹ ਵਾਲਾ। ਇੰਨਾ ਥੋੜੀ ਪ੍ਰੋਬਲਮ ਆ ਰਹੀ ਹੈਗੀ, ਬਾਹਰ ਧੁੱਪ ਪੈ ਰਹੀ ਹੈਗੀ, ਵੀਡੀਓ ਬਣਾਉਣ 'ਚ ਥੋੜੀ ਦਿੱਕਤ ਆ ਰਹੀ ਹੈ ਮੈਨੂੰ ਧੁੱਪ ਦਾ ਕਰਕੇ। ਇਹ ਹੈਗਾ ਜੀ ਚੌਥਾ ਸਟੈਪ ਇਹ ਵਾਲਾ। ਤੇ ਇਹ ਹੈਗੀ ਮਸਾਜ ਕਰੀਮ। ਤੇ ਇਹ ਹੈਗਾ ਪੰਜਵਾਂ ਸਟੈਪ ਇਹਦਾ। ਇਹ ਹੈਗਾ ਫੇਸ ਮਾਸਕ ਹੈ, ਇਹ ਫੇਸ ਮਾਸਕ ਹੈ ਇਹਦਾ।
ਤੇ ਆਹ ਹੈਗਾ ਲਾਸਟ ਤੇ ਸੀਰਮ ਆ ਇਹਦਾ, ਸੀਰਮ ਵੀ ਬਹੁਤ ਵਧੀਆ ਹੈਗਾ, ਇਹ ਬਹੁਤ ਗਲੋ ਦਿੰਦਾ ਇਹ ਬਾਅਦ ਚ ਜਦੋਂ ਆਪਾਂ ਫੇਸ਼ੀਅਲ ਤੋਂ ਬਾਅਦ ਲਾਉਂਦੇ ਹੈਗੇ ਇਹਨੂੰ, ਬਹੁਤ ਵਧੀਆ ਸਕਿਨ ਕਰ ਦਿੰਦਾ ਇਹ ਲਗਾਉਣ ਤੋਂ ਬਾਅਦ। ਤੁਸੀਂ ਵੀ ਇਹ ਕਿੱਟ ਜ਼ਰੂਰ ਟਰਾਈ ਕਰਕੇ ਵੇਖਿਓ ਜੀ। ਤੇ ਇਹ ਸਪੈਸ਼ਲ ਛਾਈਆਂ ਵਾਸਤੇ ਮਤਲਬ ਬਣਾਈ ਹੋਈ ਹੈ ਇਹ, ਪਿਗਮੈਂਟੇਸ਼ਨ ਲਿਖਿਆ ਹੋਇਆ ਤੇ ਤਾਂ ਕਰਕੇ ਇਹ ਮੈਂ ਮੰਗਵਾਈ ਸੀਗੀ ਇਹ। ਤੇ ਪਹਿਲਾਂ ਮੈਂ ਹੋਰ ਵੀ ਟਰਾਈ ਕਰਕੇ ਵੇਖੀਆਂ ਸੀਗੀਆਂ, ਜਿਵੇਂ ਕਿ ਪਪਾਇਆ ਵਾਲੀ ਹੁੰਦੀ ਹੈਗੀ ਕਿੱਟ, facial ਕਿੱਟ, ਉਹ ਮੈਂ ਛੋਟੀ ਮੰਗਵਾਈ ਸੀਗੀ, ਉਹਦਾ ਵੀ ਵੈਸੇ ਵਧੀਆ ਰਿਜ਼ਲਟ ਸੀਗਾ। ਤਾਂ ਇਹਦਾ ਇਹ ਸਪੈਸ਼ਲ ਛਾਈਆਂ ਵਾਸਤੇ ਸੀ, ਤਾਂ ਕਰਕੇ ਮੈਂ ਇਹ ਮੰਗਵਾਈ ਸੀਗੀ ਬਾਅਦ 'ਚ। ਤਾਂ ਇਹ 'ਚੋਂ ਮੈਂ ਇਹਦੀ ਕੁਆਂਟਿਟੀ ਕਾਫੀ ਹੈਗੀ ਹੈਗੀ, 50 ਗ੍ਰਾਮ ਦੀ ਇੱਕ ਇਹ ਡੱਬੀ, ਮਤਲਬ 50 ਗ੍ਰਾਮ ਦੀ ਇੱਕ ਡੱਬੀ। ਤਾਂ ਇਹ 'ਚੋਂ ਮੈਂ ਤਿੰਨ ਵਾਰ ਤਾਂ ਕਰਵਾ ਲਿਆ, ਇਦੋਂ ਪਹਿਲਾਂ ਤਿੰਨ ਵਾਰ ਕਰਵਾ ਲਿਆ, ਹਜੇ ਦੋ ਵਾਰ ਹੋਰ ਹੋ ਜੂਗਾ। ਇਹ ਹੈਗਾ ਇਹ 'ਚ ਕਾਫੀ। ਸਮੈਲ ਬਹੁਤ ਸੋਹਣੀ ਆਉਂਦੀ ਹੈ ਇਹਦੀ। ਪਹਿਲਾਂ ਮੈਂ ਯੂਜ਼ ਕਰਿਆ ਹੋਇਆ ਇਹ, ਵੇਖ ਲਓ। ਤਿੰਨ ਵਾਰ ਤਾਂ ਇਹ ਮੈਂ ਕਰਵਾ ਲਿਆ ਫੇਸ਼ੀਅਲ ਇਹ, ਤੇ ਇਹਦੀ ਡੇਟ ਵੀ ਕਾਫੀ ਲੰਬੀ ਸੀਗੀ, ਤਾਂ ਕਰਕੇ ਮੈਨੂੰ ਫਾਇਦਾ ਹੋ ਗਿਆ ਇਹਦਾ, ਕਿਉਂਕਿ ਛੇਤੀ ਛੇਤੀ ਤਾਂ ਕਰਵਾਉਣ ਦੀ ਲੋੜ ਨਹੀਂ ਹੁੰਦੀ ਗੀ ਮੈਨੂੰ। ਤੇ ਹੁਣ ਵੀ ਬਸ ਕਰਵਾਉਣ ਵਾਲਾ ਹੋ ਗਿਆ, ਥੋੜ੍ਹੀਆਂ ਥੋੜ੍ਹੀਆਂ ਛਾਈਆਂ ਦਿਖ ਰਹੀਆਂ ਹੈਗੀਆਂ। ਡਿਲੀਵਰੀ ਦਾ ਕਰਕੇ ਮੈਂ ਕਰਵਾਇਆ ਨਹੀਂਗਾ, ਹੁਣ ਕਰਵਾਉਂਗੀ ਮੈਂ ਅਗਲੇ ਮੰਥ। ਹੁਣ ਹਜੇ ਡਿਲੀਵਰੀ ਨੂੰ ਥੋੜ੍ਹੇ ਦਿਨ ਹੀ ਹੋਏ ਹੈਗੇ, ਹਜੇ 22-23 ਦਿਨਾਂ ਦਾ ਹੀ ਹੈ ਮੇਰਾ ਬੇਟਾ ਛੋਟਾ, ਤਾਂ ਕਰਕੇ। ਤੇ ਮੈਂ ਟਰਾਈ ਜ਼ਰੂਰ ਕਰੂੰਗੀ ਇਹਨੂੰ ਫਿਰ, ਤਾਂ ਬਹੁਤ ਵਧੀਆ ਫੇਸ ਹੋ ਜਾਂਦਾ ਇਹਦੇ ਨਾਲ ਕਰਵਾਉਣ ਤੋਂ ਬਾਅਦ। ਟਰਾਈ ਜ਼ਰੂਰ ਕਰਿਓ ਜੀ ਇੱਕ ਵਾਰ, ਤੇ ਤੁਹਾਨੂੰ ਖੁਦ ਮਤਲਬ ਪਤਾ ਲੱਗ ਜੂਗਾ ਵੀ ਇਹ ਕਿੰਨਾ ਵਧੀਆ ਰਿਜ਼ਲਟ ਦਿੰਦਾ ਇਹ ਫੇਸ਼ੀਅਲ, ਇਹ ਕਿੱਟ, ਇਹ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਮੇਰੇ ਕਹਿਣ ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਬਾਏ ਜ਼ਰੂਰ ਕਰਿਓ ਮੀਸ਼ੋ ਤੋਂ ਇੱਕ ਵਾਰ। ਤੇ ਜਿਨ੍ਹਾਂ ਨੂੰ ਵੀ ਭੈਣ ਭਰਾਵਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਛਾਈਆਂ ਦੀ, ਉਹਨਾਂ ਲਈ ਬਹੁਤ ਫਾਇਦੇਮੰਦ ਹੈ ਇਹ। ਪਹਿਲਾਂ ਮੈਂ ਹੋਰ ਵੀ ਕਈ ਫੇਸ਼ੀਅਲ ਕਰਵਾ ਕੇ ਵੇਖੇ ਸੀਗੇ, ਮੈਨੂੰ ਇੰਨਾ ਵਧੀਆ ਰਿਜ਼ਲਟ ਨਹੀਂ ਸੀ ਮਿਲਿਆ ਪਾਰਲਰ ਤੋਂ, ਤਾਂ ਫਿਰ ਇਹ ਮੈਂ ਘਰ ਹੀ ਮੰਗਵਾ ਕੇ ਰੱਖ ਲਈ ਮਤਲਬ ਕਿੱਟ।
ਤਾਂ ਇਹ ਮੈਂ ਜਦੋਂ ਵੀ ਕੋਈ ਫੰਕਸ਼ਨ ਵਗੈਰਾ ਹੁੰਦਾ, ਪ੍ਰੋਗਰਾਮ, ਤਾਂ ਮੈਂ ਇਹ ਕਰਵਾਉਣੀ ਹੁੰਦੀ ਹੈਗੀ, ਨਹੀਂ ਤਾਂ ਬਾਈ ਚਾਂਸ ਤਾਂ ਇੰਨਾ ਕਰਵਾਉਂਦੀ ਨਹੀਂ ਘਰੇ ਕੁਛ। ਤੇ ਤਾਂ ਕਰਕੇ ਫਿਰ ਜਦੋਂ ਵਿਆਹ ਸ਼ਾਦੀ ਹੁੰਦਾ ਕੋਈ ਨਾ ਕੋਈ ਫੰਕਸ਼ਨ, ਤਾਂ ਉਦੋਂ ਇਹ ਕਰਵਾ ਲੈਂਦੀ ਹੁੰਦੀ ਹੈਗੀ। ਤੇ ਬਹੁਤ ਵਧੀਆ ਇੱਕ ਵਾਰ 'ਚ ਹੀ ਇਹਦਾ ਰਿਜ਼ਲਟ ਮਿਲਦਾ ਗਾ। ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਜੀ ਇੱਕ ਵਾਰ। ਤੇ ਜਿਨ੍ਹਾਂ ਨੂੰ ਵੀ ਇਹਦਾ ਮਤਲਬ ਫਾਇਦਾ ਮਿਲਿਆ, ਮੰਗਵਾਈ ਕਿੱਟ, ਤਾਂ ਕਮੈਂਟ ਜ਼ਰੂਰ ਕਰਿਓ ਜੀ ਵਰਤ ਕੇ ਇਹਨੂੰ, ਤੇ ਕਿੱਦਾਂ ਦਾ ਤੁਹਾਨੂੰ ਰਿਜ਼ਲਟ ਮਿਲਿਆ ਇਹਦਾ। ਮੈਨੂੰ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ। ਉਮੀਦ ਆ ਕਿ ਤੁਹਾਨੂੰ ਵੀ ਬਹੁਤ ਪਸੰਦ ਆਊਗੀ ਇਹ ਕਿੱਟ। ਤਾਂ ਬਸ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਆਪਾਂ ਇਸ ਕਿੱਟ ਬਾਰੇ ਦੱਸਣਾ ਸੀ, ਫੇਸ਼ੀਅਲ ਕਿੱਟ ਬਾਰੇ। ਤਾਂ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਓਕੇ, ਧੰਨਵਾਦ ਜੀ।